ਪਏ ਤੇ ਆ ਗਊਸ਼ਾਲਾ ਦੇ ਨਾਂ ਤੇ ਪਾਈਆਂ ਤੀਆਂ ਸਾਰੀਆਂ ਠੱਗੀਆਂ ਹੋ ਗਈਆਂ।
ਸਾਨੂੰ ਤਾਂ ਇਹ ਤੀ ਵੀ ਆਪਣਾ ਗਊਸ਼ਾਲਾ ਵਾਸਤੇ ਕਮਾਈ ਹੋਊ ਹੈ ਜਾਂ ਬੋਲਟ ਹੈ ਜਾਂ ਟਰੈਕਟਰ ਹੈ ਪਿੰਡ 'ਚ ਕਿਸੇ
ਠੱਗੀ ਵੱਜ ਗਈ ਉਹ ਤਾਂ ਬਚ ਗਈ ਕਿਸੇ ਦਾ 20000 ਕਿਸੇ ਦਾ 25000 ਸਾਰਾ ਆ ਸਾਰਾ ਪਰਚੇ ਪਾਟੀਆਂ ਵੀਰੇ ਸਾਰਾ ਠੱਗੀ ਹੋ ਗਈ
ਆਹ ਦੇਖ ਲੈ ਪਾੜਾਂਗੇ ਤੇਰੇ ਸਾਹਮਣੇ ਅਸੀਂ ਪਾੜਾਂਗੇ ਉਹ ਪਰਮਾਤਮਾ
ਸਾਨੂੰ ਤਾਂ ਇਹ ਤੀ ਵੀ ਆਪਣਾ ਗਊਸ਼ਾਲਾ ਵਾਸਤੇ ਕਮਾਈ ਹੋਊ ਵੀ ਚੱਲ ਮਤਲਬ ਕਿਸੇ ਨੂੰ ਨਿਕਲਿਆ ਵੀ
ਅੱਛਾ।
ਛੱਡ ਪਾ ਲਾਂਗੇ ਕੋਈ
ਤੜਕੇ ਤਾਂ ਇਹ ਵੀ ਮੇਰੀਆਂ ਰਗਾਂ ਬੈਠ ਗਈਆਂ ਵੀ ਜਿਹੜਾ ਨਾਮ ਹੈ ਪਿੰਡ 'ਚ ਕਿਸੇ ਨੂੰ ਰਹਿ ਜੇ ਬਾਬਾ ਕਹਿ ਕੇ ਬੁਲਾ
ਉਹ ਬਚ ਗਈ ਕਮਾਈ ਹੋਣ ਵਾਲੀ ਤਾਂ ਜਿਹੜੀ ਹੋਣੀ ਦੀ ਕਮਾਈ
ਇਕੱਲਾ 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 ਇਕੱਲਾ
ਰਿਹਾ ਵੀ ਜਿਹੜੀ ਗੱਡੀ ਹੈ ਜਾਂ ਬੋਲਟ ਹੈ ਜਾਂ ਟਰੈਕਟਰ ਹੈ ਪਿੰਡ 'ਚ ਕਿਸੇ ਨੂੰ ਰਹਿ ਜੇ ਮੈਂ ਬੋਲ ਰਿਹਾ ਆਪ। ਪਰ ਹੁਣ ਇਹ ਕੀ ਪਤਾ ਵੀ ਇਹ ਮਿਲੀ ਭੁਗਤ ਹੈ। ਮੈਂ ਕਹਿੰਦਾ ਕਾਨੂੰਨ ਹੈ ਹੀ ਨਹੀਂ ਪੰਜਾਬ 'ਚ।
ਜਦੋਂ ਪ੍ਰਸ਼ਾਸਨ ਆ ਗਿਆ ਉਸ ਤੋਂ ਬਾਅਦ
ਪੰਜਾਬ 'ਚ ਕਾਨੂੰਨ ਹੀ ਨਹੀਂ
ਨਹੀਂ ਤੁਹਾਨੂੰ ਕੀ ਲੱਗਦਾ ਵੀ ਉਹ ਬੰਦੇ ਫੜੇ ਗਏ ਜਾਂ ਨਹੀਂ ਫੜੇ ਗਏ?
ਡਾਲ ਵੀ ਨਹੀਂ।
ਨਹੀਂ ਫੜੇ ਜਾਂਦੇ ਬੰਦੇ ਨਹੀਂ ਫੜੇ ਜਾਂਦੇ
ਮਤਲਬ ਵੀ।
ਕੋਈ ਵੀ ਨਹੀਂ ਬਾਈ ਜੀ ਕਿੰਨੇ ਪੈਸੇ ਦੀ ਲਾਟਰੀ ਪਾਈ ਸੀ
ਵੀਰੇ 40000 ਦੀਆਂ ਪਾਈਆਂ ਤੇ ਆ ਗਊਸ਼ਾਲਾ ਦੇ ਨਾਂ ਤੇ ਪਾਈਆਂ ਤੀਆਂ ਸਾਰੀਆਂ ਠੱਗੀਆਂ ਹੋ ਗਈਆਂ ਵੀਰੇ ਆਹ ਦੇਖੋ ਥਾਰ ਦੀਆਂ ਪਾਈਆਂ 40000 ਪਾਇਆ ਹੋਇਆ ਸੀ।
ਅੱਛਾ। 40000 ਰੁਪਿਆ ਨਹੀਂ ਤੁਹਾਨੂੰ ਪਹਿਲਾਂ ਪਤਾ ਨਹੀਂ ਲੱਗਿਆ ਵੀ ਐਡੀ ਵੱਡੀ ਲੁੱਟ ਹੋ ਰਹੀ ਹੈ?
ਵੈਸੇ ਤਾਂ ਗਊਸ਼ਾਲਾ ਦੇ ਨਾਂ ਤੇ ਪਾਈਆਂ ਨੇ ਵੀਰੇ। ਵੀ ਗਊਸ਼ਾਲਾ ਦੇਖੋ ਤੁਸੀਂ ਐ ਸਾਹਿਬ 500 ਪਰਚੀ ਐ।
ਠੀਕ ਹੈ।
ਹਾਂ। ਸਾਰਾ ਭਾਈ ਥ- ਥ- ਥੱਬੇ ਥੱਬੇ ਪਈਆਂ ਨੇ ਦੇਖੋ ਹਾਲ। ਸਾਰੇ ਹਾਲ। ਸਾਰੀ ਹਾਂ ਸਾਰਾ ਸਾਰਾ ਕੂੜਾ ਹੋ ਗਿਆ ਵੀਰੇ ਹਾਲੋ ਹਾਲ।
ਸਾਰਾ ਕੂੜਾ ਹੋ ਗਿਆ ਇਹ।
ਆਹ ਦੇਖ ਲੈ ਵੱਡੇ ਭਾਈ ਆਹ ਦੇਖ ਲੈ ਪਾੜਾਂਗੇ ਤੇਰੇ ਸਾਹਮਣੇ ਅਸੀਂ ਪਾੜਾਂਗੇ ਉਹ ਪਰਮਾਤਮਾ ਦੇ ਨਾਮ ਦਾ ਲੈ ਕੇ।
ਸਾਰਾ ਕੂੜਾ ਹੋ ਗਿਆ ਲੈ ਲੈ। ਸਾਰਾ ਆ ਸਾਰਾ ਪਰਚੀਆਂ ਪਾਟੀਆਂ ਵੀਰੇ ਸਾਰਾ ਠੱਗੀ ਹੋ ਗਈ
ਕੋਈ ਲਾਈਵ ਤੁਸੀਂ ਦੇਖਿਓ ਬਾਈ ਨਾਲ ਕਹਿੰਦਾ ਭਾਰੀ ਠੱਗੀ ਹੋਈ ਹੈ।
40000 ਪਾਓ ਕਿਸੇ ਦੇ ਨਾਂ ਤੇ ਨਾ ਪਾਓ ਵੀਰੇ ਪਰਚੀ 40000 ਪਾਇਆ ਦੀ ਵੀਰੇ ਸਾਰੀ ਠੱਗੀ ਹੋ ਗਈ ਗਊਸ਼ਾਲਾ ਦੇ ਨਾਂ ਤੇ।
ਕਿੰਨਾ ਸੀ ਜੀ? ਅੱਛਾ।
ਹਾਂ। ਵੀਰ ਕਲਾ ਚੀਮਿਆਂ ਦੇ ਲਵੇ 40000 ਪਾਈ ਸਾਰੀ ਠੱਗੀ ਹੋਈ ਆ ਗਈ ਮੇਰਾ ਪਿੰਡ ਝਾੜੂਆਂ ਵੀਰੇ ਨਰਦੇਵ ਸਿੰਘ ਨਾਮ ਆ।
40000 ਪਾਏ ਸੀ। ਕਿਹੜਾ ਪਿੰਡ ਆਪਣਾ? ਝਾੜੋਂ ਗੁਰਦੇਵ ਸਿੰਘ ਠੱਗੀ
ਨਰਦੇਵ ਸਿੰਘ ਨਰਦੇਵ ਸਿੰਘ।
ਬਾਈ ਜੀ ਪਹਿਲਾਂ ਤੁਹਾਨੂੰ ਪਤਾ ਨਹੀਂ ਵੀ ਭਾਰੀ ਮਤਲਬ ਜੇ ਜਿੰਨੇ ਵੀ ਇਹ ਲਾਟਰੀਆਂ ਵਾਲੇ ਆਏ ਨੇ ਲੁੱਟ ਰਹੇ ਨੇ ਤੁਹਾਨੂੰ
ਸਾਰਾ ਅ, ਬਸ ਵੀਰੇ ਸਾਨੂੰ ਤਾਂ ਲਵੇ ਪਿੰਡ ਦੀ ਬ- ਭਰੋਸੇ ਕਰਕੇ ਪਾਈਆਂ ਨੇ ਵੀ ਸਾਡਾ ਯਾਰ ਲਵੇ ਪਿੰਡ ਆ ਵੀ ਸਾਡੇ ਨਾਲ ਥੋੜੂ ਠੱਗੀ ਹੋਊਗੀ। ਵੀ ਲਵੇ ਪਿੰਡ ਆ ਯਾਰ ਗਊਸ਼ਾਲਾ ਦੇ ਨਾਂ ਤੇ ਪਾਈਆਂ ਨੇ ਵੀ ਚਲੋ ਹਨਾ ਵੀ ਭਲੀ ਆ ਵੀ ਹਨਾ ਉਹ ਤਾਂ ਪਹਿਲੀ ਭੱਜ ਗਏ ਜਦੋਂ ਮੇਨ ਡਰਾ ਕੱਢਣਾ ਸੀ ਥੱਬੇ ਥੱਬੇ ਪਾਏ ਨੇ ਬਈ
ਆਹ ਦੇਖ ਬਾਈ ਆਹ ਦੇਖੋ ਵੀ 40000 ਦੀਆਂ ਥੱਬਿਆਂ ਦੇ ਥੱਬੇ
40000 ਰੁਪਇਆ
ਹਾਂ ਸਾਰੇ ਥੱਬੇ
ਆਹ ਦੇਖੋ ਥੱਲੀਆਂ ਖੰਡਿਆਤੀਆਂ ਸਾਰੀਆਂ।
ਆ ਮੈਂ ਪਾੜਦਾ ਬਾਈ ਦੇਖ। ਆਹ ਪਾੜਦਾ ਮੈਂ 5 500 ਦੀਆਂ। ਤੁਰੇ ਜਾਂਦੇ ਤੋਂ ਪਵਾਈਆਂ ਨੇ।
ਤੁਰੇ ਜਾਂਦੇ ਤੋਂ।
ਆਪਦਾ ਮੋਟਰਸਾਈਕਲ ਰੋਕ
ਦੁੱਖ ਲੱਗਦਾ ਜੀ 500 ਆਪਣਾ 100 ਗਿਰ ਜੇ ਆਪਾਂ ਉਹ ਵੀ 2 ਘੰਟੇ ਯਾਦ ਰੱਖਦੇ ਆ।
ਹਾਂ ਮੋਟਰਸਾਈਕਲ ਤੇ ਤੇਲ ਨਹੀਂ ਪਾਉਂਦੇ ਯਾਰ।
ਹੂੰ, ਦੇਖ ਸਕਦੇ ਹੋ ਵੀ।
ਵੀਰੇ ਸਾਦਾ
ਪਤਾ ਨਹੀਂ ਹੈਗਾ ਜੀ ਬਦਨਾਮ ਕਰਤੇ ਲੋਕਾਂ ਨੇ
ਬਾਈ ਜਿਵੇਂ ਡੇ ਬਾਈ ਜਿਵੇਂ ਡੇਰਿਆਂ ਤੇ ਲੋਕ ਭਰੋਸਾ ਕਰਦੇ ਨੇ ਪਹਿਲਾਂ ਤੋਂ ਗਊਸ਼ਾਲਾ ਤੇ
ਗਊਸ਼ਾਲਾ ਤੇ।
ਗਊਸ਼ਾਲਾ ਦੇ ਭਰੋਸਾ ਡੇਰੇ ਤੇ ਭਰੋਸਾ ਕੀਤਾ ਉਹ ਲੋਕ ਠੱਗੀ ਮਾਰ ਕੇ ਗਏ ਨੇਗੇ।
ਠੀਕ ਹੈ।
ਲੋਕ ਜਿਹੜੇ ਆਏ ਨੇ ਗਊਸ਼ਾਲਾ ਕਰਕੇ ਜਿਹੜੇ ਜਿਹੜੇ ਡਰਾ ਪਾਇਆ ਲੋਕ
ਮੇਨ ਵੀਰੇ ਆਪਾਂ ਤਾਂ ਜਾਣਦੇ ਵੀ ਨਹੀਂ ਹੁੰਦੇ ਵੀ ਇਹਨਾਂ ਨਾਲ ਮੇਨ ਇਹ ਬੰਦੇ ਜਾਣਦੇ ਵੀ ਤੇ ਉਰੇ ਵਾਲੇ ਵੀ ਕੌਣ ਨੇ ਕੀ ਗੱਲਬਾਤ ਆ
ਤੁਸੀਂ ਤੁਹਾਨੂੰ ਕੀ ਲੱਗਦਾ ਵੀ ਛਾਣਬੀਣ ਪਹਿਲਾਂ ਕਰਨੀ ਚਾਹੀਦੀ ਸੀ ਬਾਹਰਲੇ ਬੰਦਿਆਂ ਦੀ?
ਸਾਨ ਵੀ ਤਾਂ ਸਾਨੂੰ ਤਾਂ ਐ ਵੀ ਚੱਲ ਲਵੇ ਪਿੰਡ ਆ ਯਾਰ ਆਪਣਾ ਨਾ ਵੀ ਪਾਵਾਂਗੇ ਹਾਂ ਪਿੰਡ ਵਾਲਿਆਂ ਦੀ ਜਾਣ ਪਛਾਣ ਤੀ ਜਿਵੇਂ ਕਿਵੇਂ ਵੀ ਲਾਲਾ ਤਾਈਓ ਬਾੜੇ ਉਹ।
ਨਹੀਂ ਤੁਹਾਨੂੰ ਨਹੀਂ ਪਿੰਡ ਵਾਲਿਆਂ ਦੀ ਗੱਲ ਕਰਦੇ ਆ
ਵੀ ਜੇ ਕੋਈ ਉਹਨਾਂ ਦੀ ਗੱਲਬਾਤ ਸੀ ਆਪਾਂ ਅਗਲੇ ਨੂੰ ਆਪਦੇ ਘਰੇ ਨਹੀਂ ਬਾੜ ਦੇਗੇ ਯਾਰ ਦੂਜੇ ਬੰਦੇ ਨੂੰ।
ਠੀਕ ਹੈ ਹੂੰ ਬਿਲਕੁਲ ਬਿਲਕੁਲ।
ਹਾਂ ਪਹਿਲਾਂ ਵੀ ਡਰਾ ਕੱਢਿਆ
ਇਹ ਸਿਰਫ ਇੱਥੇ ਡੇਰੇ ਦਾ ਨਾਮ ਵਰ- ਡੇਰੇ ਦਾ ਨਾਂ ਹੀ ਵਰਤਿਆ ਗਿਆ ਆਪਣੇ ਵਰਗਾ ਪਰਚੀਆਂ ਪ- ਪ- ਬੋਲੀ ਕਿਸ਼ਤਾਂ ਪਾਉਣ ਲੱਗ ਜੂਗਾ।
ਡੇਰੇ ਦਾ ਨਾਂ ਵਰਤਿਆ ਗਿਆ ਗਊਸ਼ਾਲਾ ਦਾ ਨਾਂ ਵਰਤਿਆ ਗਿਆ।
ਇਹ ਮਾੜੀ ਮੋਟੀ ਸਹਿਮਤੀ ਤਾਂ ਹੈਗੀ ਆ ਕਿਸੇ ਦੀ। ਇਹ ਆਪਦੇ ਆਪ ਦਾ ਚੱਲਿਆ ਨਹੀਂ ਕੰਮ ਕਿਸੇ ਦਾ ਤਾਂ ਹੈਗਾ ਕੰਮ ਇਹ ਕਿਸੇ ਨੂੰ ਤਾਂ ਪਤਾ ਹੋਊ ਸਰਪੰਚ ਨੂੰ ਮੈਂਬਰ ਨੂੰ।
ਹੂੰ ਸੋ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਲਾਈਵ ਤਸਵੀਰਾਂ।
ਹਾਂਜੀ ਸਰ ਜੀ ਇਹਦੇ ਇਹਦੇ ਹਾਂਜੀ ਕੀ ਗੱਲ ਹੋਈ ਹੈ ਜੀ ਇਹ ਪੂਰੀ ਪੂਰੀ ਗੱਲ ਕੀ ਹੋਈ ਹੈ ਜੀ ਇੱਕ ਮਿੰਟ ਇੱਕ ਮਿੰਟ
ਇੱਕ ਮਿੰਟ ਵੀਰੇ ਇੱਕ ਮਿੰਟ
ਆਪਾਂ ਨਾਲ ਇੱਕ ਮਿੰਟ ਸ਼ਾਂਤੀ ਰੱਖੋ ਮਾੜਾ ਜਿਹਾ ਹਾਂਜੀ ਹਾਂ
ਤੁਸੀਂ ਪ੍ਰੈਸ ਵਾਲੇ ਹੋ ਇਹਨਾਂ ਕੋਲੇ ਕੋਈ ਉਹ ਹੈਗੀ ਆ ਕਿਸੇ ਵੱਲੋਂ ਪ੍ਰੂਫ
ਹਾਂਜੀ ਹਾਂਜੀ ਵੀਰੇ
ਹਾਂ, ਇੱਕ ਮਿੰਟ ਚੁੱਪ ਯਾਰ ਸਾਰੇ ਇੱਕ ਮਿੰਟ
ਖੜ ਜਾਓ ਯਾਰ ਇੱਕ ਮਿੰਟ ਹੈਲੋ ਖੜ ਜਾਓ ਇੱਕ ਮਿੰਟ
ਕਿਸੇ ਕੋਲੋਂ ਪ੍ਰੂਫ ਹੈਗੀ ਇਹਨਾਂ ਕੋਲੋਂ ਇਹ
ਚੁੱਪ ਕਰ ਜਾਓ ਯਾਰ ਅੱਛਾ ਨਾ ਇੱਕ ਚੀਜ਼ ਹੈ ਜੀ ਮਹੀਨੇ ਦੀ ਚੱਲ ਰਹੀ ਹੈ ਉਸ ਬਾਅਦ ਉਦੋਂ ਦਾ ਪ੍ਰਸ਼ਾਸਨ ਕਿਉਂ ਨਹੀਂ ਆਇਆ ਜੀ
ਹਾਂਜੀ
ਵੀਰੇ ਸਾਨੂੰ ਅੱਜ ਇਨਫੋਰਮੇਸ਼ਨ ਲੱਗੀ ਅਸੀਂ ਆ ਗਏ
ਅੱਜ ਪਤਾ ਲੱਗਿਆ ਜੀ
ਅੱਜ ਹੀ ਪਤਾ ਲੱਗਿਆ ਅੱਛਾ
ਮੈਨੂੰ ਪਤਾ ਲੱਗਿਆ ਤੇ ਬਾਕੀ ਇਸ ਤੋਂ ਇਲਾਵਾ ਗੱਲ ਕਰ ਲਓ ਤੁਹਾਨੂੰ ਨੰਬਰ ਦੇ ਦਾਂ
ਨੰਬ- ਅ, ਨੰਬਰ ਲੈ ਨੰਬਰ ਲਿਖ ਹੈਗਾ ਬਾ ਠੀਕ
ਠੀਕ ਹੈ ਨਹੀਂ ਜਿਹੜੇ ਬੰਦੇ ਸੀਗੇ ਖੜ ਜਾਓ ਇੱਕ ਮਿੰਟ ਜਿਹੜੇ ਬੰਦੇ ਸੀਗੇ ਉਹਨਾਂ ਚੋਂ ਕੋਈ ਅਰੈਸਟ ਹੋਇਆ ਜੀ
ਜਿਹੜਾ ਮਰਜ਼ੀ ਹੋ ਬਾਈ ਸਰ ਫੜ ਲਾਂਗੇ
ਠੀਕ ਹੈ
ਗ੍ਰਿਫਤਾਰ ਕਰੋਗੇ ਜੀ ਠੀਕ ਹੈ
ਕਰਾਂਗੇ
ਠੀਕ ਹੈ ਕੀ ਲੱਗਦਾ ਵੀ ਲੋਕਾਂ ਨਾਲ ਭਾਰੀ ਲੁੱਟ ਹੋਈ ਹੈ ਜੀ ਬਾਈ ਜੀ ਕੀ ਕਹੋਗੇ ਭਾਰੀ ਲੋਕਾਂ ਨਾਲ ਲੁੱਟ ਹੋਈ ਹੈ
ਪੈਸੇ ਦਾ ਸਾਡਾ ਕੀ ਮਸਲਾ ਬਣੂਗਾ ਜੀ
ਥਾਣੇ ਥਾਣੇ ਆ ਜਾਓ ਥਾਣੇ ਆ ਜਾਓ।
ਠੀਕ ਹੈ ਜੀ ਠੀਕ ਹੈ
ਪੈਸੇ ਲੈ ਲੈ ਹੁਣ ਆਇਆ ਵੀ ਲੈ ਲਓ ਇਹਨਾਂ ਨੂੰ ਫੜ ਕੇ
ਸੋ ਲੋਕਾਂ ਵੱਲੋਂ ਦੇਖੋ ਕੀ ਕਿਹਾ ਜਾ ਰਿਹਾ ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਹਾਂਜੀ
ਮੈਂ ਬਾਈ ਮੇਥੋਂ ਕਹਿਣਾ ਯਾਰ ਕੀ ਕੌਣ ਹੈ ਮੇਥੋਂ ਮੈਂ ਕਹਿਣਾ ਵੀ ਇਹ ਸਾਧ ਲੁੱਟ ਲੁੱਚਾ ਵੀ
ਅੱਛਾ ਸੋ ਤੁਸੀਂ ਲੋਕਾਂ ਦਾ ਹਜੂਮ ਦੇਖ ਰਹੇ ਹੋ ਕੋਈ ਪੁਲਿਸ ਪ੍ਰਸ਼ਾਸਨ ਨੂੰ ਦੋਸ਼ੀ ਠਹਿਰਾ ਰਿਹਾ ਕੋਈ ਕਿਸੇ ਨੂੰ ਠਹਿਰਾ ਰਿਹਾ
ਇਹਨੂੰ ਭੈਣ ਚੋਦ ਨੂੰ ਐ ਨਹੀਂ ਪਤਾ ਤੀ ਵੀ ਇਹ ਸਾਧ ਪਹਿਲਾਂ ਲੁੱਚਾ ਹੈਗਾ ਹੁਣ ਐ ਦੱਸ ਆਪਣੇ ਘਰੇ ਪੰਜ ਜੀ ਨੇ ਵੱਡੇ ਭਾਈ ਪੰਜੇ ਜੀਆਂ ਚੋਂ ਆਪਾਂ ਨੂੰ ਪਤਾ ਨਹੀਂ ਵੀ ਆਪਣਾ ਜੀ ਕਿਹੜਾ ਮਾੜਾ ਜਾਂ ਕਿਹੜਾ ਚੰਗਾ ਗਾ ਕਿਹੜਾ ਦਾਰੂ ਪੀਂਦਾ ਕਿਹੜਾ ਸ਼ਰਾਬ ਪੀਂਦਾ
ਹਾਂ ਠੀਕ ਹੈ ਠੀਕ ਹੈ ਠੀਕ ਠੀਕ ਹੈ
ਅਸੀਂ ਤਾਂ ਵੀਰ ਜੀ ਇਹੀ ਕਹਿਣਾ ਚਾਹੁੰਦੇ ਆ ਵੀ ਕੋਈ ਕਿਸੇ ਨੂੰ ਕਿਸੇ ਨਾ ਪਾਓ ਨਾ ਕਿਸੇ ਗਊਸ਼ਾਲਾ ਤੇ ਪਾਓ ਨਾ ਕਿਸੇ ਡੇਰੇ ਤੇ ਪਾਓ ਇਹ
ਠੀਕ ਹੈ
ਹਾਂ
ਸਾਰਾ ਲੁੱਟ ਆ ਗਈ ਲੁੱਟਦੇ ਨੇ ਇਹ ਲੋਕ ਸਾਰੇ ਆ ਕੇ ਗਊਸ਼ਾਲਾ ਦੇ
ਠੀਕ ਹੈ।
ਆ ਤਾਂ ਮੁੰਡੇ ਮਾਰ
ਬਾਈ ਅੱਜ ਜਿਹੜੀ ਲੁੱਟ ਹੋਈ ਹੈ ਕਿਹੜਾ ਪਿੰਡਾਂ 'ਚ
ਨਾਂ ਤੇ ਇਹ ਇਹ ਨ- ਵੀਰ ਆ ਪਿੰਡ ਵੀਰ ਕਲਾਂ ਦੀ ਵੱਡੀ ਵੀਰ ਆ ਇਹ ਵੀਰ ਦੇ ਪਿੰਡ ਦੇ ਆਪਣਾ ਗ- ਗਊਸ਼ਾਲਾ ਦੇ ਨਾਂ ਤੇ ਲੋਕਾਂ ਨੂੰ ਲੁੱਟਿਆ ਗਿਆ
ਵੱਡੀ ਵੀਰ ਵੱਡੀ ਵੀਰ ਆਜੋ ਸਾਧ ਕੋਲ ਚੱਲਦੇ ਆ ਚਲੋ ਸਾਧ
ਠੀਕ ਹੈ
ਇਹ ਗਊਸ਼ਾਲਾ ਦੇ ਨਾਂ ਤੇ ਲੁੱਟਿਆ ਗਿਆ ਕਿਸੇ ਨੇ 30000 ਦੀਆਂ ਕਿਸੇ ਨੇ 40000 ਦੀਆਂ ਐ ਪਾਈਆਂ ਦੀਆਂ ਸਾਰਿਆਂ ਨਾਲ ਠੱਗੀ ਹੋਈ ਆ
ਕੋਲੇ ਵੀ ਕਰਦੇ ਆ ਦਿੱਤੇ ਪੱਖੇ ਨੇ ਪੱਖੇ ਪੁੰਡ ਚ ਲੈਣੇ ਨੇ ਉਸਨੇ
ਸਤਿ ਸ੍ਰੀ ਅਕਾਲ
ਠੀਕ ਹੈ ਠੀਕ ਹੈ ਠੀਕ
ਚੀਮੇ ਚੀਮਿਆਂ ਦੇ ਲਵੇ ਵੀਰ ਕਲਾਂ ਖੜਿਆਂਗੇ ਵੀਰ ਕਲਾਂ ਦੇ ਵਿੱਚ ਇੱਕ ਲਾਟਰੀ ਨਿਕਲਣੀ ਸੀ ਤੁਸੀਂ ਦੇਖਿਆ ਹੋਊਗਾ ਹੁਣ ਮੈਂ ਡੇਰੇ ਦਾ ਨਾਂ ਤਾਂ ਨਹੀਂ ਲੈਣਾ ਚਾਹੁੰਦਾ ਗਊਸ਼ਾਲਾ ਦਾ ਨਾਂ ਕਿੰਨਾ ਕੁ ਲਈਏ ਕਿਉਂਕਿ ਬਦਨਾਮੀ ਵਾਲੀ ਗੱਲ ਹੈ ਪਰ ਜਿਹੜੇ ਬੰਦੇ ਤੇ ਜਦੋਂ ਇੱਥੇ ਪਤਾ ਕਰਿਆ ਕਹਿੰਦੇ ਅਸੀਂ ਤਾਂ ਜਾਣਦੇ ਨਹੀਂ ਉਹਨਾਂ ਨੂੰ ਲਾਟਰੀ ਜਦੋਂ ਥਾਰ ਕੱਢਣੀ ਸੀ ਬੰਦੇ ਪਤਾ ਨਹੀਂ ਲੱਗਿਆ ਕਿੱਧਰ ਲੰਘੇ ਫਾਰਚੂਨਰ ਵੀ ਕਹਿੰਦੇ ਨੇ ਥਾਰ ਵੀ ਟਰੈਕਟਰ ਵੀ ਸੀ ਬਾਈ
ਕਹੇ ਬਾਈ ਕਹੇ ਹਾਂ ਹਾਂ ਕ- ਕੱਢੀ ਉਹ ਪਰਚੀਆਂ ਜਿਹਾ ਕਿੱਧਰ ਗਿਆ ਤੂੰ
ਹਾਂਜੀ ਜੌਂਡੀਆ ਟਰੈਕਟਰ ਸੀਗਾ ਮੌਕੇ ਤੇ ਪੁਲਿਸ ਪ੍ਰਸ਼ਾਸਨ ਆ ਗਿਆ ਬੰਦੇ ਛੱਡ ਕੇ ਭੱਜ ਗਏ ਸਾਰਾ ਕੁਝ ਲੋਕਾਂ ਦੇ ਹੱਥ ਮਲਦੀ ਰਹਿ ਗਏ ਹੱਥ ਪਰ- ਪਰਚੀਆਂ ਤੇ ਜਿਹੜੀਆਂ ਹੱਥਾਂ 'ਚ ਰਹਿ ਗਈਆਂ ਪਰਚੀਆਂ ਹੱਥਾਂ 'ਚ ਰਹਿ ਗਈਆਂ ਲਾਟਰੀ ਵਾਲੇ ਤੇ ਜਿਹੜੇ ਉਹ ਫਰਾਰ ਹੋ ਗਏ ਗੱਡੀ ਲੈ ਕੇ ਪੂਰੀ ਵੀਡੀਓ ਦੇਖਿਓ ਦਿਖਾਇਓ ਪਰਚੀਆਂ ਦਿਖਾਇਓ
ਇਹ ਦਿਖਾ ਦਿਓ ਯਾਰ ਅੰਨੇ ਹੋਏ ਹੋ ਉਹ ਪਈ ਲਿਆ ਪਰਚੀ ਲਿਆ ਯਾਰ
ਬਾਈ ਕਿੰਨੇ ਬਾਈ ਕਿੰਨੇ ਪੈ- ਕਿੰਨੇ ਪੈਸੇ ਲਈਏ ਕਿੰਨੇ ਪੈਸੇ ਸੀਗੇ
ਆਹ ਦਿਖਾ ਦੇਖੋ
ਚੋਦਾ ਦੇਣਾ ਕਿੰਨੇ ਦੀ ਹੈ
1100 ਹਾਂਜੀ ਬਾਈ 500 ਦੀ ਜੀ 500 ਦੀ ਹਾਂਜੀ ਬਾਈ ਕਿੰਨੇ ਪੈਸੇ
ਆ ਤੇ ਬਾਈ ਇਹ 5000 ਲੈ ਕੇ ਲੁੱਟ ਗਏ ਬਾਈ ਹਾਂ ਪੰਜ ਆ ਪੰਜ
5000 ਲੈ ਕੇ 5000 5000 ਬਾਈ 5000
ਦਿਖਾ ਦਿਖਾ ਕੱਢ ਕੇ
ਹਾਂ।
5000 ਆ ਲਓ ਜੀ ਪਰਚੀਆਂ ਹੱਥਾਂ 'ਚ ਲੱਗੀਆਂ ਤੇ ਲਵੇ ਹੈਗੀਆਂ ਨੇ ਕੱਢੋ
ਦਿਖਾ ਯਾਰ ਦਿਖਾ
ਕਿੰਨੇ ਪੈਸੇ ਬਾਈ 500 ਦੀਆਂ
ਆਹ ਦੇਖੋ ਹੱਥਾਂ
ਉਹ ਤਾਂ ਦੇਖ ਉਹ ਦਿਖਾ
ਹਾਂਜੀ ਬਾਈ ਕਿੰਨੇ ਪੈਸੇ 500 ਰੁਪਏ ਜੀ ਸੋ ਲਾਈਵ ਤਸਵੀਰਾਂ ਤੁਸੀਂ ਦੇਖਿਆ ਵੀ ਲੋਕ ਆਪਣੇ ਹੱਥਾਂ 'ਚ ਪਰਚੀਆਂ ਲੈ ਕੇ ਰਹਿ ਗਏ ਜਿਹੜੀ ਲੁੱਟ ਲੋਕਾਂ ਦੇ ਨਾਲ ਭਾਰੀ ਵੱਡੀ ਲੁੱਟ ਹੋਈ ਹੈ ਤੁਸੀਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ।
'ਚ ਪਰਚੀਆਂ ਰਹਿ ਗਈਆਂ ਬਈ ਦੇਖ ਸਕਦੇ ਹੋ ਤਸਵੀਰਾਂ ਵੀ ਲਾਟਰੀਆਂ ਕੱਢੀ ਗਏ ਲਾਟਰੀਆਂ ਕੱਢੀ ਆ ਦੇਖੋ ਲੋਕ ਕੋਈ ਥਾਰ ਡੀਕਦਾ ਸੀ ਕੋਈ ਟਰੈਕਟਰ ਡੀਕਦਾ ਸੀ ਕੋਈ ਬੋਲਟ ਡੀਕਦਾ ਸੀ ਪਰ ਆ ਵਿਚਾਲੀ ਰਹਿ ਗਿਆ ਕੰਮ ਥਾਰ ਕੱਢਣ ਵਾਲੇ ਜਿਹੜੇ ਇੱਥੋਂ ਰਫੂ ਚੱਕਰ ਹੋ ਗਏ।
ਕੀ ਕਹਿੰਦੇ ਹੋ ਬਾਈ ਕੀ ਕਹਿੰਦੇ ਹੋ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਲਾਈਵ ਤਸਵੀਰਾਂ। ਗਰੀਬਾਂ ਨੇ ਮਹਾ ਠੀਕ ਹੈ।
ਹਾਂ ਲੈ ਆ ਜਾਓ ਬਈ।
ਠੀਕ ਹੈ।
ਆਪਣਾ ਹੌਲਦਾਰ ਸਾਹਿਬ ਮਾਰੀ ਕਰਾਂ ਕਾਲ ਮਾਰੀ ਕਰਾਂ।
ਹਾਂ ਜੀ ਧੰਨਵਾਦ ਜੀ ਇਹ ਕਰੋ ਕਿਰਪਾ ਤੁਸੀਂ ਬੜੀ।